ਨਸ਼ਾ ਤਸਕਰਾਂ ਖਿਲਾਫ ਚਿਲਾਈ ਜਾ ਰਹੀ ਮੁਹਿੰਮ ਦੇ ਤਹਿਤ ਡੀਜੀਪੀ ਪੰਜਾਬ ਅਤੇ ਸੀਐਮ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਕਪੂਰਥਲਾ ਪੁਲਿਸ थाना ਸਿਟੀ ਦੀ ਤਰਫੋਂ ਪੁਲਿਸ थाना ਸਿਟੀ ਵੱਲੋਂ 3 ਨਸ਼ਾ ਤਸਕਰਾਂ ਦੀ 1 ਕਰੋੜ 25 ਲੱਖ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਗਈ ਪੁਲਿਸ ਅਧਿਕਾਰੀਆਂ ਨੇ ਵੱਡੀ ਕਾਰਵਾਈ ਕਰਦੇ ਹੋਏ ਨਸ਼ਾ ਤਸਕਰਾਂ ਦੀ ਜਾਇਦਾਦ ਤੇ ਪੋਸਟਰ ਚਿਪਕਾਇਆ ਅਤੇ ਉਹਨਾਂ ਨੂੰ ਸੀਲ ਕਰ ਦਿੱਤਾ ਜਿਨ੍ਹਾਂ ਦੇ ਖਿਲਾਫ ਜ਼ਿਲ੍ਹਾ ਕਪੂਰਥਲਾ ਵਿੱਚ ਐਨਡੀਪੀ ਐਕਟ ਦੇ ਤਹਿਤ ਕੇਸ ਦਰਜ ਕੀਤੇ ਗਏ ਸਨ ਨਜਾਇਜ਼ ਜਾਇਦਾਦ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਕਪੂਰਥਲਾ ਪੁਲਿਸ ਇਹਨਾਂ ਨਸ਼ਾ ਤਸਕਰਾਂ ਦੀ ਕਰੋੜਾਂ ਰੁਪਏ ਦੀ ਜਾਇਦਾਦ ਨੂੰ ਸੀਲ ਕਰਨ ਜਾ ਰਹੀ ਹੈ ਚਲਾਈ ਜਾ ਰਹੀ ਹੈ ਅੱਜ ਕੁਝ ਘਰਾਂ ਨੂੰ ਜਿਹੜਾ ਵਾ ਉਹ ਨੋਟਿਸ ਜਿਹੜਾ ਵਾ ਉਹ ਲਗਾ ਦਿੱਤਾ ਗਿਆ ਸੀ ਕਿਤੇ ਕੀ ਕਹੂਗੇ ਮਾਰਯੋਗ ਜੀ ਵੀ ਪੰਜਾਬ ਅਤੇ ਸੀਮ ਪੰਜਾਬ ਦੀ ਜਿਹੜੀ ਇੰਸਟਰਕਸ਼ਨ ਜਿਹੜੀ ਚਲ ਰਹੀ ਹੈ ਵੀ ਨਸ਼ਾ ਜਿਹੜਾ ਹੈਗਾ ਕਿਸੇ ਵੀ ਸੂਤ ਦੇ ਵਿੱਚ ਕਿਸੇ ਨੂੰ ਵੇਚ ਨਹੀਂ ਦੇਣਾ ਜੇ ਕੋਈ ਵੇਚਦਾ ਹੈ ਉਹਨੂੰ ਗ੍ਰਿਫਤਾਰ ਕਰਨਾ ਹੈ ਅਤੇ ਉਹਦੀ ਜਿਹੜੀ ਬਣਾਈ ਹੋਈ ਨਸ਼ੇ ਤੋਂ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾਣੀ ਹੈ ਇਸੇ ਤਹਿਤ ਜਿਹੜਾ ਹੈਗਾ ਐਸਐਸਪੀ ਸਾਹਿਬ ਕਪੂਰਥਲਾ ਦੀ ਇੰਸਟਰਕਸ਼ਨ ਤੇ ਜਿਹੜੀ ਹੈਗੀ ਹੈ ਥਾਣਾ ਸਿਟੀ ਕਪੂਰਥਲਾ ਵੱਲੋਂ ਤਿੰਨ ਪ੍ਰਾਪਰਟੀਆਂ ਜਿਹੜੀ ਹੈਗੀ ਹੈ ਜਿਹੜੇ ਇਹ ਨਸ਼ਾ ਕਰਦੇ ਸੀ ਅਤੇ ਵੇਚਦੇ ਸੀ ਉਹਨਾਂ ਦੀ ਪ੍ਰਾਪਰਟੀਆਂ ਸੀਜ਼ ਫ੍ਰੀਜ਼ ਕਰਾਈ ਗਈ ਹੈ ਇੱਕ ਜਿਹੜੇ ਹੈਗੇ ਨੇ ਜਸਵੀਰ ਸਿੰਘ ਚੀਤਾ ਜਿਹੜਾ ਕਿ ਹਾਥੀਗੜ੍ਹ ਰਹਿਣ ਵਾਲੇ ਸੀ ਹਾਥੀਖਣਾ ਦੇ ਉਹਨਾਂ ਦੀ ਕਰੀਬ 30 ਲੱਖ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਅੱਜ ਫ੍ਰੀਜ਼ ਕੀਤੀ ਗਈ ਹੈ ਜਿਹੜੀ ਇਸ ਤੋਂ ਇਲਾਵਾ ਜਤਿੰਦਰ ਕੁਮਾਰ ਤਨੀਆ ਹੈਗਾ ਇਹਨਾਂ ਦੀ ਕਰੀਬ 27 28 ਲੱਖ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਗਈ ਹੈ ਅਤੇ ਕੁਲਦੀਪ ਸਿੰਘ ਮੈਂਜਾ ਜਿਹੜਾ ਹੈਗਾ ਇਹਦੀ ਕਰੀਬ 65 ਲੱਖ ਰੁਪਏ ਜਿਹੜੀ ਹੈਗੀ ਹੈ ਸੈਂਟਰ ਗਵਰਨਮੈਂਟ ਤੋਂ ਜਿਹੜੀ ਹੈਗੀ ਪ੍ਰਾਪਰਟੀ ਜਿਹੜੀ ਫ੍ਰੀਜ਼ ਕਰਾਈ ਗਈ ਹੈ ਜੋ ਵੀ ਵਿਅਕਤੀ ਨਸ਼ਾ ਵੇਚੇਗਾ ਤੇ ਨਸ਼ੇ ਤੋਂ ਜੋ ਵੀ ਪ੍ਰਾਪਰਟੀ ਬਣਾਏਗਾ ਚਾਹੇ ਉਹ ਆਪ ਹੈ ਚਾਹੇ ਉਹਦਾ ਰਿਸ਼ਤੇਦਾਰ ਹੈ ਚਾਹੇ ਉਹਦਾ ਦੋਸਤ ਹੈ ਜਿਸ ਤੇ ਵੀ ਨਾਤੇ ਹੋਗੇ ਅਸੀਂ ਇਹ ਜਿਹੜੀ ਹੈ ਪ੍ਰਾਪਰਟੀ ਜਿਹੜੀ ਫ੍ਰੀਜ਼ ਕਰਾਵਾਂਗੇ ਅਤੇ ਗਵਰਨਮੈਂਟ ਜਿਹੜੀ ਹੈਗੀ ਹੈ ਇਸ ਦੇ ਵਿੱਚ ਬਹੁਤ ਸਖਤ ਹੈ ਵੀ ਸਾਡੀ ਜਿਹੜੀ ਹੈਗੀ ਪਾ ਕਪੂਰਥਲਾ ਪੁਲਿਸ ਜਿਹੜੀ ਹੈਗੀ ਇਸ ਦੇ ਵਿੱਚ ਵਚਨਬੱਧ ਹੈ ਕਿ ਨਸ਼ੇ ਦਾ ਜਿਹੜਾ ਕਾਰੋਬਾਰ ਜਿਹੜਾ ਹੈਗਾ ਉਸ ਨੂੰ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਉੱਠਣ ਨਹੀਂ ਦੇਣਾ ਸਾਡੀ ਪੁਲਿਸ ਜਿਹੜੀ ਹੈਗੀ ਹੈ 24 ਘੰਟੇ ਮੁਸਤੈਦ ਹੈਗੀ ਜੇਕਰ ਇਸ ਸਬੰਧੀ ਕੋਈ ਵੀ ਸਾਨੂੰ ਇਨਫਾਰਮੇਸ਼ਨ ਦੇਣੀ ਚਾਹਦਾ ਹੋਵੇਗਾ ਉਹ ਸਾਡੇ ਟੋਲ ਨੰਬਰ ਜਿਹੜੇ ਅਸੀਂ ਆਲਰੇਡੀ ਦਿੱਤੇ ਹੋਏ ਨੇ ਉਸ ਤੇ ਟੋਲ ਨੰਬਰ ਤੇ ਜਦੋਂ ਮਰਜ਼ੀ ਫੋਨ ਕਰੇ ਜਿਹੜਾ ਵੀ ਵਿਅਕਤੀ ਸਾਨੂੰ ਦੱਸੇਗਾ ਅਸੀਂ ਉਹਦੀ ਆਇਡੈਂਟੀਫਿਕੇਸ਼ਨ ਜਿਹੜੀ ਹੈਗੀ ਹੈ ਉਹ ਸ਼ੇਅਰ ਨਹੀਂ ਕਰਾਂਗੇ ਤੇ ਅਸੀਂ ਜਿਹੜੀ ਹੈਗੀ ਫਰਦੀ ਕਾਰਵਾਈ ਜਿਹੜੀ ਹੈਗੀ ਉਹ ਕਰਾਂਗੇ ਸਰ ਸਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੁਝ ਜਿਹੜੀ ਪਟੇੜੀ ਫੀਲ ਕੀਤੀ ਜਾਣੀ ਹੈ ਜਿਨ੍ਹਾਂ ਦੇ ਖਿਲਾਫ ਇਹ ਮੁਕਦਮੇ ਦਰਜ ਹੋਏ ਨੇ ਐਨਡੀਪੀਐਸ ਐਕਟ ਦੇ ਉਹਨਾਂ ਦੀ ਸਾਰਿਆਂ ਦੀ ਪ੍ਰਾਪਰਟੀਜ਼ ਜਿਹੜੀ ਹੈਗੀ ਐਸੀਂ ਡਿਫੀਡ ਕਰਾ ਰਹੇ ਆ ਜਿਹਦੀ ਵੀ ਪ੍ਰਾਪਰਟੀ ਹੋएगी ਚਾਹੇ ਉਹ ਆਪਣੇ ਨਾਂ ਤੇ ਆਪਣੀ ਫੈਮਿਲੀ ਦੇ ਨਾਂ ਤੇ ਆਪਣੇ ਯਾਰ ਦੋਸਤਾਂ ਦੇ ਨਾਂ ਤੇ ਰਿਸ਼ਤੇਦਾਰਾਂ ਦੇ ਨਾਂ ਤੇ ਬਣਾਈ ਹੋएगी ਉਹਨੂੰ ਵੀ ਐਸੀਂ ਫ੍ਰੀਜ਼ ਕਰਾਉ। ਸਰ ਸਰ ਆਖਰੀ ਸਾਲ ਕਿੰਨੀ ਕਿੰਨਾ ਸਮਾਂ ਹੋ ਗਿਆ ਲੈ ਇਹਨਾਂ ਨੂੰ ਲਗਾਤਾਰ ਇਹ ਜਿਹੜਾ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ ਇਹ ਦੇਖੋ ਅੱਜ ਜਿਹੜੇ ਇਹ ਐਸੀ ਫ੍ਰੀਜ਼ ਕਰ ਰਹੇ ਸਾਡੇ ਕੋਲ ਤੇ ਜਿਹੜੀ ਵੀ ਆ ਰਹੀ ਹੈ ਕਿਸੇ ਦੇ ਵੀ ਕੋਈ ਵੀ ਇਨਫਰਮੇਸ਼ਨ ਆ ਰਹੀ ਹੈ ਨਸ਼ਾ ਵੇਚ ਰਿਆ ਅਸੀਂ ਉਹਦੇ ਖਿਲਾਫ ਕਰਦੇ ਹਾਂ ਠੀਕ ਠੀਕ ਠੀਕ